ਹਾਂ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਮੰਮੀ, ਠੀਕ ਹੋ?
ਨਾ, ਠੀਕ ਨਹੀਂ, ਮੇਰੀ ਆਵਾਜ਼ ਤੋਂ ਨੀ ਪਤਾ ਲੱਗਦਾ ਤੈਨੂੰ?
ਆਵਾਜ਼ ਤੋਂ ਤਾਂ ਹੁਣ ਠੰਡ ਠੁੰਡ ਲਵਾਈ ਬੈਠੀ ਹੋਏਗੀ, ਹੁਣ ਠੰਡ 'ਚ ਤੇ ਆਪ ਦੁਬਾਰੇ ਮਿਲਣ ਨੂੰ ਜੀਅ ਕਰਦਾ ਹੋਣਾ ਤੇਰਾ ਮੇਰੇ ਨਾਲ।
ਮੈਨੂੰ ਤਾਂ ਬਹੁਤ ਜੀਅ ਕਰਦਾ ਮਿਲਣ ਨੂੰ ਤਾਂ, ਤੇਰੇ ਨਾਲ ਬਿਤਾਏ ਦਿਨ ਰਾਤ ਹਨਾ, ਮੈਨੂੰ ਇੰਨੀ ਯਾਦ ਆਉਂਦੀ ਹੈ। ਉਹ ਜਿਹੜੀਆਂ ਆਪਾਂ ਗਰਮੀ ਦੀਆਂ ਦੁਪਹਿਰਾਂ ਕੱਟੀਆਂ ਏਸੀ 'ਚ ਹਨਾ, ਹੋਟਲਾਂ 'ਚ ਰੁਕ ਰੁਕ ਕੇ, ਤੇ ਉਹ ਰਾਤਾਂ ਸਿਆਲਾਂ ਦੀਆਂ ਮੈਨੂੰ ਬਹੁਤ ਯਾਦ ਆਉਂਦੀਆਂ ਪਰ ਮੈਨੂੰ
ਸਿਆਲਾਂ ਦੀਆਂ ਰਾਤਾਂ, ਮੀਂਹ ਦੇ ਦਿਨ, ਗਰਮੀ ਦੀਆਂ ਦੁਪਹਿਰਾਂ, ਉਹ ਕਿਹੜਾ ਮੌਸਮ ਹੈ ਮੰਮੀ ਤੇਰੇ ਨਾਲ ਜਿਹੜਾ ਮੈਂ ਬਿਤਾਇਆ।
ਨਹੀਂ ਹਾਂ, ਜਿਹੜਾ ਇੰਜੋਏ ਨਹੀਂ ਕੀਤਾ।
ਹਾਂ, ਸਾਰੇ ਤਾਂ ਮੈਂ ਮੌਸਮ ਬਿਤਾ ਲਏ। ਹੁਣ ਦੱਸ, ਹੁਣ ਅੱਜ ਠੰਡ ਜਿਹੀ ਪਈ ਜਾਂਦੀ।
ਮੈਂ ਤਾਂ ਢਿੱਲੀ ਹੋਈ ਪਈ ਹੈਗੀ।
ਕੀ ਹੋ ਗਿਆ ਮੰਮੀ ਢਿੱਲੀ ਨੂੰ? ਤੈਨੂੰ ਕੋਈ ਦਵਾਈ ਦਵੂਈ ਦਵਾ ਲਿਆਉਣਾ ਤੈਨੂੰ?
ਨਾ, ਮੈਨੂੰ ਤਾਂ ਐਂ ਸੀ ਵੀ ਮੈਂ ਤਾਂ 3 ਮਹੀਨਿਆਂ ਵਾਲਾ ਜਿਹੜਾ ਟੀਕਾ ਟੂਕਾ ਲਗਾ ਲੈਂਦੀ ਸੀ ਹਨਾ, ਤੇ ਮੈਨੂੰ ਗੋਲੀ ਗਾਲੀ ਵੀ ਦੇ ਦਿੰਦਾ ਸੀ।
ਹਾਂ।
ਪਰ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਹੁਣ ਨਿੱਕਾ ਨਿਆਣਾ ਠਹਿਰ ਗਿਆ ਮੇਰੇ ਤਾਂ।
ਠਹਿਰ ਗਿਆ, ਇਹ ਤਾਂ ਪੰਗਾ ਹੀ ਹੋ ਗਿਆ। ਉੱਧਰਲਾ ਪਾਪਾ ਵੀ ਜਿਉਂਦਾ ਹੈ ਨਹੀਂ। ਲੈ ਪਾਪਾ ਜਿਉਂਦਾ ਹੋਵੇ ਤਾਂ ਸੌ ਬੰਦਾ ਬਹਾਨਾ ਮਾਰ ਲਏ ਵੀ ਤੇਰੇ ਨਾਲ ਕੀਤਾ ਸੀ ਨਾ, ਉਸ ਦਿਨ ਕੀਤਾ ਸੀ ਨਾ।
ਪਾਪਾ ਤਾਂ ਹੁਣ ਨਾ, ਹੁਣ ਉਹੀ ਤਾਂ ਗੱਲ ਹੈ, ਸਮਾਜ 'ਚ ਕੀ ਮੂੰਹ ਦਿਖਾਊਂਗੀ।
ਇਹ ਤਾਂ ਪੰਗਾ ਹੀ ਹੋ ਗਿਆ। ਤੈਨੂੰ ਮੰਮੀ, ਤੈਨੂੰ ਮੈਂ ਕਿੰਨੇ ਵਾਰੀ ਕਿਹਾ ਸੀ ਹੈਂ ਵੀ ਆਪਾਂ ਆਪਰੇਸ਼ਨ ਕਰਾ ਲਈਏ, ਆਪਾਂ ਆਪਰੇਸ਼ਨ ਕਰਾ ਲਈਏ, ਉਦੋਂ ਮੰਨੇ ਨਹੀਂ ਉਦੋਂ ਤੇ।
ਮੈਂ ਆਪਰੇਸ਼ਨ ਕਰਾਉਂਦੀ ਵੀ ਸੋਹਣੀ ਲੱਗਦੀ ਹੈਗੀ? ਸਿਮਰਨ ਨੂੰ ਮੈਂ ਕੀ ਜਵਾਬ ਦਿੰਦੀ ਮੈਂ?
ਸਿਮਰਨ ਦੀ ਗੱਲ ਨਹੀਂ, ਆਪਾਂ ਕਿਹੜਾ ਪਤਾ ਥੋੜ੍ਹੀ ਲੱਗਣਾ ਦੇਣਾ ਸੀਗਾ ਆਪਾਂ। ਮੈਂ ਤੂੰ ਕਹਿ ਦਿੰਦੀ ਵੀ ਪੱਥਰੀ ਦਾ ਆਪਰੇਸ਼ਨ ਕਰਾਇਆ।
ਬੁੜੀਆਂ ਤਾਂ ਉਹਦੀ ਝੱਗਾ ਚੱਕ ਚੱਕ ਦੇਖ ਲੈਂਦੀਆਂ, ਲੈ ਦਿਖਾ ਨੀ ਤੇਰੇ ਕਿੰਨੇ ਟਾਂਕੇ ਲੱਗੇ, ਦਿਖਾ ਨੀ ਤੇਰੇ ਕਿੱਥੇ ਆਪਰੇਸ਼ਨ ਹੋਇਆ, ਤੈਨੂੰ ਪਤਾ ਤਾਂ ਹੈ ਬੁੜੀਆਂ ਦਾ।
ਤਾਂ ਸੌ ਬਹਾਨੇ ਸ਼ਾਨੇ ਹੁੰਦੇ ਅੱਜ ਕੱਲ੍ਹ, ਇਹ ਤਾਂ ਬੜਾ ਪਤਾ ਲੱਗਦਾ ਆਪਰੇਸ਼ਨ ਦਾ। ਪਰ ਹਾਂ, ਇਹਦਾ ਕੱਟ ਦੂਜੇ ਪਾਸੇ ਲੱਗਦਾ ਨਾ, ਢਿੱਡ ਦੇ ਥੱਲੜੇ ਪਾਸੇ, ਹਨਾ।
ਹੋਰ।
ਉੱਥੋਂ ਪੰਗਾ ਪੈਂਦਾ ਹੈ। ਤੇ ਦੂਜੀ ਜਿਹੜੀ ਉਹ ਕੋਪਰ ਟੀ ਜਿਹੀ ਹੁੰਦੀ ਉਹ ਰਖਵਾ ਲੈਣੀ ਸੀਗੀ, ਕੁਛ ਤਾਂ ਕਰਦੇ।
ਤੇ ਉਹ ਰਖਵਾਈ ਤਾਂ ਸੀ, ਤੂੰ ਤਾਂ ਮੈਨੂੰ ਕਰ ਕਰਕੇ ਘੋੜੀ, ਕਰ ਕਰਕੇ ਘੋੜੀ ਬਣਾ ਬਣਾ ਕੇ ਤਾਂ ਤਾਂ ਚੜਾਤੀ ਕਾਲਜੇ ਤੇਰੇ ਕਿੱਡਾ ਤਾਂ ਆਪਰੇਸ਼ਨ ਹੋਇਆ ਸੀਗਾ ਤਾਂ।
ਹੂੰ, ਤੇ ਹੁਣ ਫਿਰ ਕਿਵੇਂ ਕਰੀਏ ਫਿਰ ਇਹਦਾ, ਕੀ ਕਰੀਏ? ਤੂੰ ਹੱਲ ਦੱਸ ਦੇ ਫਿਰ ਹੁਣ ਇਹਦਾ। ਹੁਣ ਹੋ ਗਿਆ ਜਿਹੜਾ ਕੁਛ ਹੋ ਗਿਆ। ਉਹ ਤਾਂ ਕਹਿੰਦੇ ਹੁੰਦੇ ਸੀ ਵਿੱਚ ਹੀ ਜਾਣ ਦੇ, ਵਿੱਚ ਹੀ ਜਾਣ ਦੇ। ਸਵਾਦ ਹੀ।
ਤੇ ਵਿੱਚ ਜਾਏ ਬਿਨਾਂ ਸਵਾਦ ਵੀ ਨਹੀਂ ਆਉਂਦਾ, ਜੇ ਤੈਂ ਵਿੱਚ ਨਹੀਂ ਪਿਚਕਾਰੀ ਚ ਬਸ ਪੈਣ ਦਾ ਸਵਾਦ ਵੀ ਨਹੀਂ ਆਉਂਦਾ ਸੀਗਾ।
ਹਾਂ, ਉਹ ਤਾਂ ਕਹਿੰਦੇ ਹੁੰਦੇ ਸੀ ਰਗੜ ਰਗੜ ਕੇ ਜਾਣ ਦੇ, ਕੱਢ ਕੱਢ ਕੇ ਪਾ, ਕੱਢ ਕੱਢ ਕੇ ਪਾ। ਹੁਣ ਕੱਢ ਕੱਢ ਕੇ ਪੈ ਗਿਆ ਤੇ ਹੁਣ ਹੋ ਗਿਆ ਸਿਆਪਾ ਖੜਾ ਹੈ।
ਐਂ ਕਰ ਕਿਸੇ ਕਲੀਨਿਕ ਨੂੰ ਫੋਨ ਫਾਨ ਕਰਕੇ ਪੁੱਛ ਵੀ ਕੀ ਹੱਲ ਹੋ ਸਕਦਾ।
ਦੇਖ ਮੰਮੀ, ਮੇਰੀ ਗੱਲ ਸੁਣ।
ਹੂੰ।
ਇੱਥੇ ਕਲੀਨਿਕ ਕਲੂਨਿਕ ਵਾਲਿਆਂ ਕੋਲੇ ਆਪਾਂ ਜਾਵਾਂਗੇ ਨਾ, ਹੁਣ ਮੈਨੂੰ ਲੱਗਦਾ ਵੀ ਤੇਰਾ ਕੰਮ ਪਿਆ ਵਧਿਆ, ਮਹੀਨੇ ਮਹੀਨੇ ਦਾ ਤਾਂ ਪਤਾ ਹੀ ਨਹੀਂ ਲੱਗਣਾ ਸੀ ਤੈਨੂੰ।
ਅੱਛਾ।
ਇਹ ਕੰਮ ਤੇਰਾ ਹੈਗਾ ਵਧੀਆ ਤੇ ਇੱਥੇ ਆਪਾਂ ਨੂੰ ਸਾਰੇ ਜਾਣਦੇ ਆ ਆਪਣੇ ਸ਼ਹਿਰ 'ਚ ਤਾਂ।
ਅੱਛਾ।
ਤੇ ਤੂੰ ਦੱਸ ਵੀ ਹੋਰ ਕਿਹੜੇ ਸ਼ਹਿਰ 'ਚ ਚੱਲੀਏ ਉੱਥੇ?
ਮੈਂ ਤਾਂ ਹੁਣ ਤੇਰੇ ਤੇ ਰੱਖੀ ਹੈਗੀ ਪੁੱਤ, ਹੁਣ ਤੂੰ ਹੀ ਮੈਨੂੰ ਕਰਵਾ ਕੇ ਲਿਆ, ਜਿਹੜਾ ਵੀ ਕਰਵਾ ਕੇ ਲਿਆਉਣਾ ਗਾ। ਮੇਰਾ ਸ਼ੇਰ ਬੱਗਾ ਬਣ ਕੇ, ਮੇਰਾ ਸਿਆਣਾ ਬੇਟਾ ਬਣ ਕੇ, ਹੁਣ ਮੈਨੂੰ ਤਾਂ ਇਸ ਮੁਸੀਬਤ ਚੋਂ ਕੱਢ।
ਮੁਸੀਬਤ 'ਚੋਂ ਤਾਂ ਕੱਢ ਦੂੰਗਾ, ਪਰ ਆਪਣੇ ਸ਼ਹਿਰ 'ਚ ਤਾਂ ਨਹੀਂ ਹੋ ਸਕਦਾ ਹੁਣ ਨਾ।
ਮੁੜ ਕੇ ਮੇਰੇ ਤਾਂ ਲੱਗ ਗਏ ਕੰਨਾਂ ਨੂੰ ਹੱਥ, ਮੈਂ ਤਾਂ ਬਾਹਲੀ ਔਖੀ ਹਾਂ।
ਹੁਣ ਤੂੰ ਆਹ ਤੈਨੂੰ ਮੁਸੀਬਤ 'ਚੋਂ ਕੱਢਦਾ, ਫਿਰ ਤੂੰ ਮੇਰੇ ਨਾਲ ਕਰੇਂਗੀ ਨਹੀਂ ਮੰਮੀ, ਫਿਰ ਦੱਸ?
ਨਾ, ਮੈਂ ਤਾਂ ਬਾਹਲੀ ਔਖੀ ਹਾਂ, ਕਿਵੇਂ ਕਰ ਲੂੰਗੀ?
ਅੱਛਾ, ਇਹ ਤਾਂ ਗਲਤ ਗੱਲ ਹੈ। ਲੈ ਤੈਨੂੰ ਮੁਸੀਬਤ 'ਚੋਂ ਕਢਾ ਦੂੰਗਾ, ਤੂੰ ਕੰਮ ਤਾਂ ਆਪਾਂ ਜਿਹੜਾ ਕਰਦੇ ਹਾਂ ਉਹ ਤਾਂ ਕਰਨਾ ਹੀ ਪਊਗਾ ਨਾ, ਐਂ ਥੋੜ੍ਹੀ ਹੁੰਦਾ।
ਪਹਿਲਾਂ ਤੂੰ ਮੈਨੂੰ ਕੇਰਾਂ ਕੱਢ ਸਰੀ, ਫਿਰ ਕੋਈ ਨੀ ਗਾ, ਫਿਰ ਮਨ ਬਦਲਦਾ ਕੀ ਹੈ ਤਾਂ ਮਣੀ ਰਾਮ ਹੈ ਮੰਨ ਜੂਗਾ।
ਮਣੀ ਰਾਮ ਇਹ ਤੇਰਾ ਮੰਨਦਾ ਨੀ ਗਾ ਤੇਰਾ, ਤੂੰ ਤਾਂ ਹੁਣੇ ਜਵਾਬ ਦੇ ਜਾਨੀ, ਇਹ ਤਾਂ ਗਲਤ ਗੱਲ ਹੈ, ਮੇਰਾ ਕਿਵੇਂ ਸਰੂਗਾ ਫਿਰ?
ਨਹੀਂ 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 ਨਹੀਂ, ਜਵਾਬ ਨਹੀਂ ਦਿੰਦੀ ਹਾਏ, ਔਖਾ ਨਾ ਹੋ, ਐਂ ਗੁੱਸੇ ਨਾ ਹੋ।
ਹਾਂ, ਫਿਰ ਕਿਹੜੇ ਸ਼ਹਿਰ ਦਾ ਨਾਂ ਦੱਸ, ਕਿੱਥੇ ਚੱਲੀਏ ਫਿਰ ਆਪਾਂ, ਕਿਹੜੇ ਚੱਲ ਵੜੀਏ ਮੈਨੂੰ?
ਮੈਨੂੰ ਨੀ ਪਤਾ ਗਾ, ਮੈਨੂੰ ਤਾਂ ਕਿਤੇ ਮਰਜ਼ੀ ਲੈ ਜਾ, ਭਾਵੇਂ ਮੈਨੂੰ ਤਾਂ ਨੱਪਿਆ ਕਿਤੇ ਜਾ ਕੇ ਬੂਰਿਆ, ਮੈਨੂੰ ਤਾਂ ਹੁਣ ਐਂ ਹੋਇਆ ਪਿਆ ਗਾ ਵੀ ਮੈਨੂੰ ਤਾਂ
ਨਾ ਨਾ ਮੰਮੀ, ਤੈਨੂੰ ਨੱਪ ਕੇ ਮੈਂ ਕਿੱਧਰ ਜਾਣਾ ਦੱਸ? ਹੁਣ ਸਿਮਰਨ ਤਾਂ ਕੁਛ ਕਰਦੀ ਨੀ ਮੇਰੇ ਨਾਲ, ਹੁਣ ਮੈਂ ਤੇਰੇ ਸਹਾਰੇ ਤਾਂ ਜ਼ਿੰਦਗੀ ਜੀ ਜਾਂਦਾ, ਹੁਣ ਦੱਸੋ ਤੈਨੂੰ ਨੱਪ ਕੇ ਕੀ ਕੱਢੂੰਗਾ ਵੀ ਦੱਸੋ?
ਸਿਮਰਨ ਤਾਂ ਬਾਬਿਆਂ ਕਣੀ ਲੱਗੀ ਹੋਈ ਆ, ਉਹਦੀ ਲਿਵ ਤਾਂ ਲੱਗੀ ਹੋਈ ਆ ਬਾਬੇ ਬਸ ਕੀਰਤਨ, ਉਹਨੇ ਤਾਂ ਬਸ ਜਿਹੜਾ ਅੰਮ੍ਰਿਤ ਛਕਿਆ ਬਸ, ਉਹ ਤੋਂ ਬਾਅਦ ਤਾਂ ਪਤਾ ਨੀ ਕੀ ਹੋਇਆ ਕੀ ਨਹੀਂ ਉਹਨੂੰ।
ਮੈਂ ਤਾਂ ਤੇਰੇ ਸਹਾਰੇ ਤਾਂ ਜ਼ਿੰਦਗੀ ਕੱਟੀ ਜਾਂਦਾ ਸੀਗਾ ਤੇ ਹੁਣ।
ਤਾਂ ਹੀ ਤਾਂ ਮੈਂ ਆਪਦੀ ਕੁੜੀ ਨੂੰ ਵਸਾਉਣ ਦੇ ਚੱਕਰ 'ਚ ਤਾਂ ਮੈਂ ਹੁਣ ਕੀ ਕਰਾਂ, ਹੁਣ ਤੈਨੂੰ ਪਤਾ ਹੈਗਾ।
ਹੂੰ, ਫਿਰ ਆਪਾਂ ਸੰਗਤ।
ਤੇਰੀ ਕਮਲੀ ਹੋ ਗਈ ਤੇ ਮੈਨੂੰ ਤਾਂ ਪਤਾ ਵੀ ਮੇਰਾ ਜਵਾਈ ਹਜੇ ਪੂਰਾ ਜਵਾਨ ਹੈ, ਮੈਨੂੰ ਤਾਂ ਹੁਣ ਤੇਰਾ ਖਿਆਲ ਰੱਖਣਾ ਪੈਂਦਾ ਹੀ ਹੈ।
ਹਾਂ, ਹੁਣ ਆਪਾਂ ਫਿਰ ਸੰਗਤ ਮੰਡੀ ਚੱਲੀਏ ਜਾਂ ਕਿਤੇ ਹੋਰ?
ਤੂੰ ਤਾਂ ਹੋਰ ਲਿਆਉਣ ਨੂੰ ਫਿਰਦਾ ਸੀਗਾ, ਮੈਂ ਹੀ ਹੁਣ ਤੈਨੂੰ ਰੱਖਿਆ ਗਾ।
ਉਹ ਮੈਂ ਕਿਸੇ ਨੂੰ ਹੋਰ, ਮੈਨੂੰ ਤੇਰੇ ਹੁੰਦੇ ਤਾਂ ਕੋਈ ਲੋੜ ਨਹੀਂ ਹੁਣ, ਮੈਂ ਦੱਸਾਂ ਤੈਨੂੰ, ਠੀਕ ਹੈ।
ਮੈਂ ਹੀ ਟਿਕਾਇਆ ਤੈਨੂੰ ਦੇ ਦੇ ਕੇ ਆਪਦਾ ਸਾਰਾ ਕੁਛ।
ਹਾਂ, ਸਾਰਾ ਕੁਛ ਤੇਰਾ ਅੱਗੇ।
ਤੇ ਮੈਨੂੰ ਕੀ ਪਤਾ ਸੀਗਾ ਵੀ ਮੈਨੂੰ ਟਿਕਾ ਦੇਣਾ ਤੂੰ ਤਾਂ।
ਹੂੰ, ਅੱਗੇ ਵੀ ਲੈਣਾ ਮੈਂ ਤਾਂ ਸਾਰਾ ਕੁਛ। ਮੇਰੀ ਗੱਲ ਸੁਣੋ ਫਿਰ ਇੱਕ, ਹੁਣ ਆਪਾਂ ਉੱਥੇ ਚੱਲ ਵੜੀਏ, ਕੀ ਕਹਿੰਦੇ ਹੁੰਦੇ ਆ, ਰਾਮਾ ਮੰਡੀ ਚੱਲ ਵੜੀਏ।
ਹਾਂ, ਉੱਥੇ ਚੱਲ ਵੜ, ਜਿੱਥੇ ਮਰਜ਼ੀ ਚੱਲ ਵੜ, ਪਰ ਪਤਾ ਨਾ ਲੱਗਣ ਦੇ, ਦੂਰ ਹੀ ਚੱਲਾਂਗੇ ਆਪਾਂ, ਦੂਰ ਹੀ ਸ਼ਹਿਰ, ਤੇ ਮੈਂ ਹੁੰਦੀ ਹਾਂ ਤਿਆਰ, ਤੇ ਮੈਨੂੰ ਤਾਂ ਹੁਣੇ ਦਿਖਾ ਕੇ ਲਿਆ।
ਬਸ ਹੁਣੇ ਕਰਦੇ ਆ, ਤੇ ਨਹੀਂ ਉੱਥੇ ਹੋਟਲ ਦਾ ਕਮਰਾ ਕੁਮਰਾ ਕਰ ਲਈਏ ਬੁੱਕ ਫਿਰ, ਹੁਣ ਤੱਕ ਵਿੱਚ ਵਿਚਕਾਰੀ ਮਾਰ ਦੂੰ, ਹੁਣ ਤਾਂ ਦੇਖੀ ਜਾਊ, ਇਕੱਠੇ ਕਰ ਲਾਂਗੇ ਕੰਮ।
ਕੋਈ ਨੀ, ਮਾਰ ਲਈ ਪਿਚਕਾਰੀਆਂ।
ਹਾਂਜੀ, ਕਰਦਾ ਹੈ ਕਿ ਨਹੀਂ ਕਰਦਾ?
ਬਹੁਤ ਕਰਦਾ ਲੈ, ਤੇਰੇ ਨਾਲ ਤਾਂ ਮੈਂ ਕਦੇ ਵੀ ਨਹੀਂ ਭੁੱਲ ਸਕਦੀ।
ਅੱਛਾ ਜੀ, ਫਿਰ ਐਂ ਕਰ ਮੰਮੀ, ਮੇਰੀ ਗੱਲ ਸੁਣ, ਛੇਤੀ ਛੇਤੀ ਹੋ ਜਾ ਤਿਆਰ ਤੇ
ਤੇ ਮੈਂ ਤਾਂ ਤਿਆਰ ਹੀ ਹਾਂ, ਬਸ ਤੂੰ ਗੱਡੀ ਕੱਢ ਕੇ ਆ ਜਾ।
ਮੈਂ ਗੱਡੀ ਕੱਢ ਕੇ ਆਉਣਾ ਤੇ ਮੈਨੂੰ ਉੱਥੇ ਬਾਹਰ ਨਰੰਗ ਕੋਲੇ ਮਿਲਣੀ ਬਸ ਬਾਹਰ ਆਪਾਂ।
ਠੀਕ ਹੈ।
ਚੰਗਾ, ਛੇਤੀ ਛੇਤੀ ਆ ਜਾ ਫਿਰ।
ਠੀਕ ਹੈ।